ਕੁਝ ਦਿਨ ਪਹਿਲਾਂ ਰੋਪੜ ਦੇ ਪ੍ਰੀਤ ਕਲੋਨੀ ਵਿਖੇ ਇੱਕ ਲੁੱਟ ਦੀ ਵਾਰਦਾਤ ਹੋਈ ਸੀ, ਜਿਸ ਵਿੱਚ ਦੋ ਲੁਟੇਰੇ ਪਿਸਤੌਲਾਂ ਦੀ ਨੋਕ ਉੱਪਰ ਡਾਇਮੰਡ ਤੇ ਸੋਨੇ ਚਾਂਦੀ ਦੇ ਗਹਿਣੇ ਤੇ ਨਗਦੀ ਤੇ ਇੱਕ ਬਾਊਂਸ ਚੱਕ ਕੇ ਲੈ ਗਏ ਸਨ, ਜਿਸ ਸੰਬੰਧੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ। ਪਰ ਹੁਣ ਜਾਂਚ ਦੌਰਾਨ ਇੱਕ ਨਵੇਂ ਖੁਲਾਸੇ ਹੋਏ ਨੇ ਕਿ ਜਿਸ ਦੇ ਘਰ 'ਚ ਲੁੱਟ ਹੋਈ ਸੀ, ਉਸ ਦੇ ਕਿਸੇ ਤੀਵੀਂ ਨਾਲ ਸੰਬੰਧ ਸਨ, ਜਿਸ ਨੂੰ ਲੈ ਕੇ ਮਾਮਲਾ ਸਾਰਾ ਬਲੈਕਮੇਲਿੰਗ ਦਾ ਨਿਕਲਿਆ। ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਪਟਿਆਲੇ ਤੋਂ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਐਸਐਸਪੀ ਰੋਪੜ ਗੁਰਲੀਨ ਸਿੰਘ ਖੁਰਾਣਾ ਕੀ ਜਾਣਕਾਰੀ ਦੇ ਰਹੇ ਹਨ।
ਕਈ ਲੋਕਾਂ ਨੂੰ ਪਤਾ ਲੱਗ ਜਾਂਦਾ ਹੈਗਾ ਕਿ ਹਾਂ, ਕ੍ਰਾਈਮ ਫਲਾਣੇ ਨੇ ਕੀਤਾ, ਬਟ ਕੋਈ ਆ ਕੇ ਇਨਫੋਰਮੇਸ਼ਨ ਨਹੀਂ ਦਿੰਦਾ ਹੈਗਾ। ਸੋ ਫੈਕਟ ਲੁਕਾਉਣ ਦੀ ਗੱਲ ਤੇ ਬਣਦੀ ਹੈਗੀ ਹੈ। Let us verify it on paper. ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਹੈਗੀ ਆਪਾਂ ਧੱਕਾ ਹੋ ਰਿਹਾ ਹੈ ਤੇ ਧੱਕਾ ਹੋ ਰਿਹਾ ਹੈ ਤਾਂ ਉਸ ਧੱਕੇ ਤੋਂ ਉਹਨੂੰ ਦੂਰ ਕਰਾਉਣ ਵਾਸਤੇ, ਉਹਦਾ ਹਰੈਸਮੈਂਟ ਬੰਦ ਕਰਨ ਵਾਸਤੇ ਉਹਨੇ ਸਾਰਾ ਕੁਝ ਕੀਤਾ ਸੀ।
ਮਤਲਬ ਉਹ ਲੇਡੀ ਨੇ ਨਹੀਂ ਇਹਨਾਂ ਨੂੰ।
ਇਨ ਸ਼ਾਰਟ ਉਹ ਇਨਸਾਫ ਦਵਾਉਣ ਗਿਆ।
ਉਹ
ਸਰ, ਜਿਹੜਾ ਸਮਾਨ ਲੈ ਕੇ ਗਏ ਆ, ਉਹ ਜੋ ਇਹ ਦੱਸ ਰਹੇ
ਲੈ ਕੇ ਗਏ ਸੀ 11,000 ਰੁਪਏ ਦੇ ਕਰੀਬ, ਉਹ ਉਹਨੇ ਖਰਚ ਲਏ ਨੇ।
ਹਾਂਜੀ,
ਬਾਕੀ ਸਾਰਾ ਸਮਾਨ ਐਜ਼ it is 11,000 ਦੇ ਕਰੀਬ ਹੀ ਸੀਗਾ।
ਮਤਲਬ 11,000 ਹੀ ਸੀ ਨਾ ਉਹ? ਅੱਛਾ।
ਬਾਕੀ ਜਿਹੜਾ ਸਮਾਨ ਨੇ ਲਿਖਾਇਆ ਸੀਗਾ, ਉਹ ਸਾਰਾ ਰਿਕਵਰ ਹੋ ਗਿਆ ਹੈਗਾ। ਇਹਦੇ ਡਾਇਮੰਡ ਰਿੰਗਸ ਵੀ ਰਿਕਵਰ ਹੋ ਗਈਆਂ ਨੇ, ਕੜਾ ਵੀ ਰਿਕਵਰ ਹੋ ਗਿਆ, ਇੱਕ ਘੜੀ
ਅੱਛਾ।
ਕੈਸ਼ ਵੀ ਸਰ 3000 ਰਿਕਵਰ ਉਹ ਸਰ, ਇੱਕ ਗੱਲ ਦੱਸਿਓ।
ਸੀਗੀ, ਕੈਸ਼ 3000 ਰਿਕਵਰ ਹੋ ਗਿਆ ਹੈ।
ਜਿਹੜਾ ਡੰਮੀ ਪਿਸਟਲ ਜਿਹੜਾ ਰਿਕਵਰ ਹੋਇਆ, ਉਹ ਵੀ ਉਹਦੇ 'ਚ ਸੀ। ਸੋ ਇਹ ਕਾਹਲੀ 'ਚ ਲੱਗਿਆ ਕਿਉਂਕਿ ਵੀਡੀਓ ਸੀਸੀਟੀਵੀ ਫੁਟੇਜ ਥੋੜੀ ਦੂਰ ਜ਼ਿਆਦਾ ਸੀ, ਪਰ ਇਹੀ ਚੀਜ਼ਾਂ ਸੀ।
10 ਤਰੀਕ ਨੂੰ ਪ੍ਰੀਤ ਕਲੋਨੀ 'ਚ ਇੱਕ ਦਿਨ ਵੇਲੇ ਜਿਹੜਾ ਹੈਗਾ ਰੋਬਰੀ ਦਾ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਮੁੱਢਲੀ ਜਿਹੜੀ ਆਪਣੇ ਕੋਲ ਇਨਫੋਰਮੇਸ਼ਨ ਆਈ ਸੀਗੀ, ਉਹਦੇ ਵਿੱਚ ਇਹ ਸੀਗਾ ਕਿ ਦੋ ਬੰਦੇ ਜਿਹੜੇ ਹੈਗੇ ਨੇ, ਉਹਨਾਂ ਨੇ ਘਰ ਵਿੱਚ ਇਸ ਬਿਹਾਫ ਤੇ ਕਿ ਉਹ ਕੋਈ ਘਰ ਵੇਖਣਾ ਚਾਹੁੰਦੇ ਨੇ, ਖਰੀਦਣਾ ਚਾਹੁੰਦੇ ਹੈਗੇ ਨੇ, ਆ ਕਰਕੇ ਘਰ ਵਿੱਚ ਐਂਟਰੈਂਸ ਕੀਤੀ ਔਰ ਵੈਪਨ ਦੀ ਨੋਕ ਤੇ ਜਿਹੜਾ ਹੈਗਾ ਰੋਬਰੀ ਕੀਤੀ ਸੀਗੀ, ਜਿਹਦੇ ਵਿੱਚ ਕੁਝ ਕੈਸ਼ ਤੇ ਦੋ ਡਾਇਮੰਡ ਰਿੰਗਸ, ਇੱਕ ਜਿਹੜਾ ਹੈਗਾ ਆਪਣਾ ਕੜਾ ਔਰ ਕੁਝ ਜਿਹੜਾ ਹੈਗਾ ਸਮਾਨ ਹੋਰ ਸੀਗਾ ਜਿਹੜਾ ਉਹ ਰੋਬਰੀ ਕਰਕੇ ਲੈ ਗਏ ਸੀ। ਉਹਦੇ ਵਿੱਚ ਇਨੀਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਕਿ ਉਹਦੇ ਵਿੱਚ ਆਪਣੀ ਨਾਲ ਸੀਆਈਏ ਦੀ ਟੀਮ ਤੇ ਐਸਐਚਓ ਸਾਹਿਬ ਦੀ ਟੀਮ ਜਿਹੜੀ ਹੈਗੀ, ਉਹਨਾਂ ਨੇ ਲੱਗ ਕਰਕੇ ਜਿਹੜੇ ਸੀਸੀਟੀਵੀ ਕੈਮਰੇ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਔਰ ਨਾਲ ਦੇ ਨਾਲ ਜਿਹੜਾ ਆਪਣੀ ਇਨਫੋਰਮੇਸ਼ਨ ਸੀਗੀ ਉਹਨੂੰ ਡਿਵੈਲਪ ਕਰਨਾ ਸ਼ੁਰੂ ਕੀਤਾ। ਔਰ ਤਫਤੀਸ਼ ਵਿੱਚ ਜਿਹੜਾ ਹੈਗਾ ਇਹ ਗੱਲਾਂ ਸਾਹਮਣੇ ਆਈਆਂ ਨੇ ਕਿ ਜਿਹੜਾ ਸੁਖਵਿੰਦਰ ਸਿੰਘ ਕੰਪਲੇਨੈਂਟ ਹੈਗਾ, ਉਹਦੇ ਬਿਆਨ ਤੇ ਪਰਚਾ ਜਿਹੜਾ ਦਰਜ ਕੀਤਾ ਗਿਆ ਔਰ ਉਸ ਤੋਂ ਬਾਅਦ ਜਦੋਂ ਪੁੱਛਗਿੱਛ ਕੀਤੀ ਗਈ ਤੇ ਉਹਦੇ ਵਿੱਚ ਇੱਕ ਲੇਡੀ ਦੇ ਨਾਲ ਜਿਹੜਾ ਹੈਗਾ ਨਾਂ ਰਿਵੀਲ ਹੋਇਆ, ਜਿੱਥੋਂ ਪਤਾ ਲੱਗਾ ਕਿ ਇਹ ਲੇਡੀ ਦੇ ਨਾਲ ਇਹਦੇ ਨਜਾਇਜ਼ ਸੰਬੰਧ ਸੀਗੇ ਔਰ ਉਹ ਇੱਕ ਜਿਹੜੀ ਲੇਡੀ ਹੈਗੀ ਹੈ, ਉਹਨੇ ਇੱਕ ਚੈੱਕ ਤੇ ਇੱਕ ਜਿਹੜਾ ਖਾਲੀ ਕਾਗਜ਼ ਸੀਗਾ ਉਹ ਇਹਦੇ ਕੋਲ ਦਿੱਤਾ ਸੀਗਾ, ਜਿਹਦੇ ਕਰਕੇ ਇਹ ਬਲੈਕਮੇਲ ਵੀ ਕਰਦਾ ਸੀਗਾ ਔਰ ਕਈ ਵਾਰੀ ਇਹਨੂੰ ਬਾਹਰ ਵੀ ਲੈ ਕਰਕੇ ਗਿਆ ਹੈਗਾ।
ਉਹ ਜਿਹੜੀ ਲੇਡੀ ਸੀਗੀ, ਅੱਗੇ ਉਹਦਾ ਇੱਕ ਗੁਰਤੇਜ ਸਿੰਘ ਹੈਗਾ, ਪਟਿਆਲੇ ਦਾ ਰਹਿਣ ਵਾਲਾ ਐਕਸ ਫੌਜੀ ਹੈਗਾ, ਉਹਦੇ ਨਾਲ ਇਹਦੇ ਰਿਲੇਸ਼ਨ ਬਣ ਗਏ। ਉਹਨੇ ਸਾਰੀਆਂ ਗੱਲਾਂ ਉਹਨੂੰ ਰਿਵੀਲ ਕਰਤੀਆਂ ਔਰ ਉਹਨੇ ਦੱਸਿਆ ਕਿ ਚੈੱਕ ਤੇ ਮੈਂ ਵਾਪਸ ਲੈ ਲਿਆ ਹੈਗਾ, ਬਟ ਜਿਹੜਾ ਉਹ ਖਾਲੀ ਕਾਗਜ਼ ਹੈਗਾ ਉਹ ਅਜੇ ਵੀ ਜਿਹੜਾ ਹੈ ਉਹ ਸੁਖਵਿੰਦਰ ਸਿੰਘ ਕੋਲ ਰੱਖਿਆ ਹੋਇਆ ਹੈ। ਤਾਂ ਉਸ ਕਾਗਜ਼ ਨੂੰ ਲੈਣ ਵਾਸਤੇ ਜਿਹੜਾ ਹੈਗਾ ਔਰ ਉਹਨੂੰ ਇਨਸਾਫ ਦਿਵਾਉਣ ਵਾਸਤੇ ਕਿ ਜਿਹੜੀ ਹਰੈਸਮੈਂਟ ਉਹਦੀ ਹੋ ਰਹੀ ਸੀਗੀ, ਉਸ ਚੀਜ਼ ਵਾਸਤੇ ਇਹਨੇ ਗੁਰਤੇਜ ਨੇ ਕਿਹਾ ਕਿ ਮੈਂ ਤੈਨੂੰ ਇਨਸਾਫ ਦਿਵਾਉਂਗਾ। ਔਰ ਉਹ ਸਾਰਾ ਕੁਝ ਲੈ ਕਰਕੇ ਔਰ ਇੱਕ ਟੌਏ ਪਿਸਟਲ ਜਿਹੜਾ ਹੈਗਾ ਇਹਨੇ ਅਨੰਦਪੁਰ ਸਾਹਿਬ ਤੋਂ ਪ੍ਰੋਕਿਉਰ ਕੀਤਾ, ਉਹ ਲੈ ਕਰਕੇ ਇਹਦੇ ਘਰ ਆ ਕਰਕੇ, ਕਿਉਂਕਿ ਉਹਨੂੰ ਸਾਰਾ ਕੁਝ ਪਤਾ ਸੀਗਾ ਕਿ ਇਹਨੇ ਪ੍ਰਾਪਰਟੀਆਂ ਆਪਣੀ ਸੇਲ ਤੇ ਲਾਈਆਂ ਹੋਈਆਂ ਨੇ, ਕੁਝ ਪ੍ਰਾਪਰਟੀ ਪਹਿਲਾਂ ਵੇਚ ਵੀ ਚੁੱਕਿਆ, ਕੁਝ ਪੈਸੇ ਇਹਦੇ ਕੋਲ ਹੈਗੇ ਨੇ। ਉਹ ਤੋਂ ਵਿੱਚ ਇਹ ਧਮਕੀ ਵੀ ਦੇ ਕਰਕੇ ਗਏ ਕਿ ਇਹ ਜਿਹੜੀ ਪੈਸੇ ਤੇਰੇ ਕੋਲ ਹੈਗੇ ਨੇ ਉਹ ਸਾਨੂੰ ਜਿਹੜਾ ਹੈਗਾ 2 ਦਿਨਾਂ 'ਚ ਦੇ। ਇਹ ਗੱਲਾਂ ਇਹਨੇ ਸ਼ੁਰੂਆਤ 'ਚ ਲੁਕੋਈਆਂ, ਬਾਅਦ ਵਿੱਚ ਸੁਖਵਿੰਦਰ ਸਿੰਘ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਸਾਰਾ ਕੁਝ ਰਿਵੀਲ ਕੀਤਾ। ਔਰ ਜਿਹੜੇ ਇਹ ਬੰਦੇ ਸੀਗੇ ਗੁਰਤੇਜ ਸਿੰਘ ਤੇ ਸੁਨੀਲ, ਜਿਹੜੇ ਪਟਿਆਲੇ ਦੇ ਰਹਿਣ ਵਾਲੇ ਹੈਗੇ ਨੇ, ਜਿਹੜੇ ਕਿ ਉਸ ਲੇਡੀ ਦੇ ਨਾਲ ਕਨੈਕਟਡ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਉਹਨਾਂ ਦੇ ਕੋਲੋਂ ਜਿਹੜਾ ਸਮਾਨ ਖੋਇਆ ਗਿਆ ਸੀਗਾ ਉਹ ਵੀ ਰਿਕਵਰ ਕਰ ਲਿਆ ਗਿਆ, ਜਿਹੜੀ ਟੌਏ ਪਿਸਟਲ ਸੀਗੀ ਉਹ ਵੀ ਰਿਕਵਰ ਕਰ ਲਈ ਗਈ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਰੋਪੜ।